ਸਤਿਕਾਰਯੋਗ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਮਈ ਮਹੀਨੇ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੀ ਜਿਹੜੀ ਜੰਗ ਸੀਗੀ, ਉਹ ਆਪਾਂ ਨੇ ਸਾਰਿਆਂ ਨੇ ਵੇਖੀ ਹੈ। ਤੇ ਜੰਗ ਦੇ ਦੌਰਾਨ ਜਿਹੜਾ ਹੋਇਆ, ਬਾਰਡਰ ਦੇ ਇਲਾਕੇ ਸੀਗੇ ਜਿਹੜੇ, ਉਹਨਾਂ ਇਲਾਕਿਆਂ 'ਚ ਤਾਂ ਨੁਕਸਾਨ ਹੋਏ ਹੀ ਹੋਏ ਤੇ ਦੂਰ ਦੁਰਾਡੇ ਵੀ ਐਤਕੀ ਮਿਜ਼ਾਈਲਾਂ ਤੇ ਜਿਹੜੇ ਡਰੋਨਾਂ ਦੇ ਨਾਲ ਹਮਲੇ ਕੀਤੇ ਗਏ। ਤਾਂ ਜੰਗ ਦਾ ਬੰਦੀ ਹੁੰਦੇ ਹੀ, ਜੰਗ ਦਾ ਖਾਤਮਾ ਹੁੰਦੇ ਹੀ ਸਾਡਾ ਇੱਕ ਡੈਲੀਗੇਸ਼ਨ ਸੀ ਜਿਹੜਾ ਕਸ਼ਮੀਰ ਪਹੁੰਚਿਆ। ਤੇ ਕਸ਼ਮੀਰ ਜਾਣ ਦਾ ਸਾਡਾ ਮਕਸਦ ਕੋਈ ਸੈਰ ਕਰਨਾ ਨਹੀਂ ਸੀ, ਕਿਉਂਕਿ ਸੈਲਾਨੀ ਕੇਂਦਰ ਤਾਂ ਉਹਨਾਂ ਦਿਨਾਂ 'ਚ ਵੈਸੇ ਹੀ ਬੰਦ ਸੀਗੇ। ਤੇ ਸਾਡਾ ਮਕਸਦ ਸੀ ਸਾਡੇ ਡੈਲੀਗੇਸ਼ਨ ਦਾ ਉਹਨਾਂ ਘਰਾਂ ਦੇ ਵਿੱਚ ਜਾਣਾ ਜਿਹੜੇ ਜੰਗ ਦੇ ਦੌਰਾਨ ਇਸ ਜੰਗ ਦੀ ਲਪੇਟ ਦੇ ਵਿੱਚ ਆਏ, ਕੋਈ ਨਾ ਕੋਈ ਨੁਕਸਾਨ ਹੋਇਆ, ਉਹਨਾਂ ਘਰਾਂ ਦੇ ਵਿੱਚ ਜਾਣਾ ਸੀ। ਤਾਂ ਸਾਡਾ ਜਿਹੜਾ ਡੈਲੀਗੇਸ਼ਨ ਸੀਗਾ ਉਹ ਕਸ਼ਮੀਰ ਦੇ ਵਿੱਚ ਉੜੀ ਜਿਹਨੂੰ ਕਿਹਾ ਜਾਂਦਾ ਹੈ, ਉਰੀ ਵੀ ਬੋਲਦੇ ਨੇ, ਉਰੀ ਗਿਆ, ਬਾਰਾਮੂਲਾ ਗਿਆ ਔਰ ਪੁੰਛ ਗਿਆ, ਰਜੌਰੀ ਗਿਆ ਤੇ ਕਰਮਾੜਾ ਇੰਡੀਆ ਦਾ ਲਾਸਟ ਪਿੰਡ ਆ ਜਿਹੜਾ। ਥਾਂ ਥਾਂ ਦੇ ਉੱਤੇ ਅਸੀਂ ਜਾ ਕੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਘਰ ਘਰ ਜਾ ਕੇ ਵਿਜ਼ਿਟ ਕੀਤਾ ਤੇ ਕਸ਼ਮੀਰੀਆਂ ਲੋਕਾਂ ਦੇ ਜਿਹੜੇ ਦੁੱਖੜੇ ਸੀਗੇ, ਉਹਨਾਂ ਦਾ ਦਰਦ ਸੀਗਾ, ਉਹ ਸੁਣਿਆ। ਤੇ ਕਸ਼ਮੀਰੀ ਲੋਕ ਹੈ ਜਿਹੜੇ, ਇੱਕ ਤਾਂ ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਚੀਕਾਂ ਮਾਰ-ਮਾਰ ਕੇ ਕਹਿੰਦੇ ਨੇ ਕਿ ਸਾਨੂੰ ਅਮਨ ਚਾਹੀਦਾ, ਸਾਨੂੰ ਜੰਗ ਨਹੀਂ ਚਾਹੀਦੀ। ਉਹ ਜੰਗ ਨੂੰ ਨਫ਼ਰਤ ਕਰਦੇ ਨੇ, ਕਿਉਂਕਿ ਜੰਗ ਹੈ ਜਿਹੜੀ ਹਮੇਸ਼ਾ ਹੀ ਨੁਕਸਾਨ ਕਰਦੀ ਹੈ, ਮਾਵਾਂ ਦੇ ਪੁੱਤ ਖੋਹ ਕੇ ਲੈ ਜਾਂਦੀ ਹੈ, ਘਰ ਉਜਾੜ ਦਿੰਦੀ ਹੈ, ਘਰ ਢਾਹ ਦਿੰਦੀ ਹੈ। ਤੇ ਕਸ਼ਮੀਰੀ ਲੋਕਾਂ ਦਾ ਦਰਦ ਬੋਲਦਾ, ਉਹਨਾਂ ਦੇ ਦਿਲਾਂ ਦੇ ਵਿੱਚੋਂ ਨਿਕਲਦਾ ਦਰਦ ਅਸੀਂ ਸੁਣਿਆ। ਉਹ ਕਹਿ ਰਹੇ ਸੀਗੇ ਕਿ ਅਸੀਂ ਜੇ ਸਾਡੇ ਵੱਡੇ ਵਡੇਰਿਆਂ ਨੇ ਸੰਤਾਲੀ ਦੇ ਵਿੱਚ ਘਰ ਬਣਾਏ ਤਾਂ ਅਠਤਾਲੀ ਦੇ ਵਿੱਚ ਜੰਗ ਲੱਗ ਗਈ ਤੇ ਫਿਰ ਸਾਡੇ ਘਰ ਢਹਿ ਗਏ। ਅਠਤਾਲੀ ਤੋਂ ਬਾਅਦ ਫਿਰ ਕਦੇ ਬਾਹਠ ਦੇ ਵਿੱਚ ਜੰਗ ਲੱਗ ਜਾਂਦੀ, ਕਦੇ ਪੈਂਹਠ ਦੇ ਵਿੱਚ ਜੰਗ ਲੱਗਦੀ ਹੈ, ਕਦੇ ਇਕਹੱਤਰ ਦੇ ਵਿੱਚ ਲੱਗਦੀ ਹੈ, ਕਦੇ ਕਾਰਗਿਲ ਦੀ ਜੰਗ ਲੱਗਦੀ ਹੈ ਨੜਿਨਵੇਂ ਦੇ ਵਿੱਚ। ਤਾਂ ਜਦੋਂ ਵੀ ਜੰਗ ਲੱਗਦੀ ਹੈ ਸਾਨੂੰ ਉਜੜਨਾ ਪੈਂਦਾ ਤੇ ਵਾਰ-ਵਾਰ ਬਸਣਾ ਪੈਂਦਾ। ਇਹ ਉਜਾੜਾ ਤੇ ਇਹ ਬਸਣਾ ਇਹ ਸਾਨੂੰ ਮਾਫਕ ਨਹੀਂ ਹੈਗਾ। ਉਹ ਚੀਕਾਂ ਮਾਰ-ਮਾਰ ਕੇ ਕਹਿੰਦੇ ਨੇ ਸਾਨੂੰ ਅਮਨ ਚਾਹੀਦਾ ਹੈ। ਤੇ ਉੱਥੇ ਜਿਹੜਾ ਹੁਣ ਉਜਾੜਾ ਹੋਇਆ ਇਸ ਜੰਗ ਦੇ ਦੌਰਾਨ, ਆਪਰੇਸ਼ਨ ਸਿੰਦੂਰ ਦੇ ਦੌਰਾਨ, ਤਾਂ ਉਹਨਾਂ ਨੇ ਚੀਕਾਂ ਮਾਰ-ਮਾਰ ਕੇ ਕਿਹਾ ਕਿ ਹੁਣ ਸਾਨੂੰ ਸਰਕਾਰਾਂ ਕਹਿ ਰਹੀਆਂ ਤੁਹਾਨੂੰ ਬੰਕਰ ਬਣਾ ਕੇ ਦੇ ਦਿਆਂਗੇ, ਸਾਨੂੰ ਬੰਕਰ ਨਹੀਂ ਚਾਹੀਦੇ। ਉਹ ਕਹਿ ਰਹੇ ਨੇ ਸਾਨੂੰ ਅਮਨ ਚਾਹੀਦਾ ਹੈ। ਇਹ ਬੰਕਰ ਕਿੰਨੀ ਕੁ ਦੇਰ, ਬੰਕਰਾਂ ਦੇ ਵਿੱਚ ਕਿੰਨੀ ਕੁ ਦੇਰ ਕਿਵੇਂ ਰਹਾਂਗੇ? ਧਰਤੀ ਦੇ ਵਿੱਚ ਅੰਡਰਗਰਾਉਂਡ ਕਮਰੇ ਬਣਾ ਕੇ ਮੋਟੇ-ਮੋਟੇ ਜਿਹੜੇ ਕੰਧਾਂ ਵਾਲੇ ਹੁੰਦੇ ਨੇਗੇ ਲੈਂਟਰ, ਉਹ ਅਸੀਂ ਕਿੰਨੀ ਦੇਰ ਤੱਕ ਉਹਨਾਂ ਦੇ ਵਿੱਚ ਘੁਸ ਕੇ ਜਾਨਵਰਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰਾਂਗੇ? ਤਾਂ ਉਹ ਬੜੇ ਗੁੱਸੇ ਦੇ ਵਿੱਚ ਸਵਾਲ ਕਰਦੇ ਨੇ ਕਿ ਜਾ ਕੇ ਕਹੋ ਦਿੱਲੀ ਵਾਲਿਆਂ ਨੂੰ, ਜਾ ਕੇ ਕਹੋ, ਪੁੱਛੋ ਜਾ ਕੇ ਗੁਜਰਾਤ ਵਾਲਿਆਂ ਨੂੰ ਤੇ ਦੂਰ ਦੁਰਾਡੇ ਜਿਹੜੇ ਰਹਿੰਦੇ ਨੇਗੇ, ਜਿਨ੍ਹਾਂ ਨੂੰ ਜੰਗ ਇੱਕ ਪਿਕਨਿਕ ਲੱਗਦੀ ਹੁੰਦੀ ਹੈ। ਉਹਨਾਂ ਦਾ ਇਤਰਾਜ਼ ਹੈ ਕਿ ਨੋਇਡਾ ਦੇ ਵਿੱਚ ਬੈਠੇ ਹੋਏ ਜਿਹੜੇ ਮੀਡੀਆ ਵਾਲੇ ਨੇ, ਚੈਨਲ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਵਿਕਾਊ ਮੀਡੀਆ ਕਹਿ ਦਿੱਤਾ ਜਾਂਦਾ ਕਈ ਵਾਰੀ ਜਾਂ ਗੋਦੀ ਮੀਡੀਆ ਕਹਿ ਦਿੱਤਾ ਜਾਂਦਾ ਕਿ ਉਹ ਆਪਣੇ ਏਸੀ ਸਟੂਡੀਓ ਦੇ ਵਿੱਚ ਬੈਠ ਕੇ ਕਿਵੇਂ ਜੰਗ ਦਾ ਆਨੰਦ ਮਾਣਦੇ ਆ, ਜਿਵੇਂ ਦੀਵਾਲੀ ਵੇਲੇ ਕੋਈ ਆਤਿਸ਼ਬਾਜ਼ੀਆਂ ਚੱਲ ਰਹੀਆਂ ਹੋਣ, ਉਹਦੀ ਇਸ ਤਰ੍ਹਾਂ ਉਹ ਵਿਆਖਿਆ ਕਰਦੇ ਨੇ ਕਿ ਜਿਵੇਂ ਕੋਈ ਦੀਵਾਲੀ ਹੁੰਦੀ ਹੈ, ਕੋਈ ਦੁਸ਼ਹਿਰਾ ਹੁੰਦਾ ਹੈ ਜਾਂ ਤਿਉਹਾਰ ਦੇ ਉੱਤੇ ਆਤਿਸ਼ਬਾਜ਼ੀ ਹੋ ਰਹੀ ਹੁੰਦੀ ਹੈ, ਉਹ ਆਪਣੇ ਏਸੀ ਸਟੂਡੀਓਜ਼ ਦੇ ਵਿੱਚ ਬੈਠ ਕੇ ਇਸ ਤਰ੍ਹਾਂ ਦੀ ਕਮੈਂਟਰੀ ਕਰਦੇ ਨੇਗੇ, ਇੱਕ ਦੂਜੇ ਦੇ ਖਿਲਾਫ ਨਫ਼ਰਤ ਖੜ੍ਹੀ ਕਰਦੇ ਨੇ ਦੇਸ਼ਾਂ ਦੇ। ਪਰ ਉਹ ਕਹਿੰਦੇ ਨੇ ਕਿ ਸਾਨੂੰ ਪੁੱਛ ਕੇ ਵੇਖੋ ਜੰਗ ਦਾ ਖਮਿਆਜ਼ਾ ਜਿਨ੍ਹਾਂ ਨੂੰ ਭੁਗਤਣਾ ਪੈਂਦਾ ਹੈ, ਤੇ ਇੱਥੇ ਆ ਕੇ ਦੇਖੋ, ਸਾਡੇ ਬੱਚਿਆਂ ਦੀਆਂ ਲਾਸ਼ਾਂ ਵੇਖੋ, ਦੇਖੋ ਅਸੀਂ ਕਿਵੇਂ ਦਰਖਤਾਂ ਤੋਂ ਮਾਸ ਦੇ ਲੋਥੜੇ ਲਾਹ ਲਾਹ ਕੇ ਬਿਨਾਂ ਨੁਹਾਏ ਤੋਂ, ਨਹਾਉਣਾ ਕੀ ਸੀ ਉਹਨਾਂ ਮਾਸ ਦੇ ਲੋਥੜਿਆਂ ਨੂੰ, ਬਿਨਾਂ ਗੁਸਲ ਕਰਾਇਆਂ, ਬਿਨਾਂ ਨੁਹਾਇਆ ਉਹਨਾਂ ਨੂੰ ਕਬਰਾਂ ਦੇ ਵਿੱਚ ਦਫਨ ਕੀਤਾ ਹੈ। ਤਾਂ ਕਿਵੇਂ ਅਸੀਂ ਗਏ ਪੁੰਛ ਦੇ ਵਿੱਚ, ਕਿਉਂਕਿ ਪੁੰਛ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਭ ਤੋਂ ਵੱਧ ਇੱਕ ਪਰਿਵਾਰ ਦੇ ਅੰਦਰ ਜਾਣ ਦਾ ਮੌਕਾ ਮਿਲਿਆ ਸਾਨੂੰ ਕਿ ਇੱਕ ਬੱਚਾ ਜਿਹੜਾ ਤੇਰਾਂ ਸਾਲਾਂ ਦਾ ਇਕਲੌਤਾ ਬੇਟਾ ਸੀ ਆਪਣੇ ਮਾਪਿਆਂ ਦਾ, ਉਹ ਟੀਚਰ ਸੀ ਸਰਕਾਰੀ ਸਕੂਲ ਦਾ, ਸੰਜੀਵ ਕੁਮਾਰ ਸ਼ਰਮਾ ਸੀ, ਦਾਦਾ ਜੀ ਦਾ ਨਾਮ ਪੰਡਿਤ ਜਗਦੀਸ਼ ਲਾਲ। ਉਹਨਾਂ ਦੇ ਘਰੇ ਗਏ, ਤੇਰਾਂ ਸਾਲਾਂ ਦਾ ਬੱਚਾ ਖੁਸ਼ੀ ਮਨਾ ਰਿਹਾ ਸੀ ਇਸ ਗੱਲ ਦੀ ਕਿ ਉਹਨਾਂ ਨੇ ਬਦਲਾ ਲੈ ਲਿਆ ਪਾਕਿਸਤਾਨ ਤੋਂ, ਪਰ ਉਸੇ ਵੇਲੇ ਬੰਬ ਡਿੱਗਿਆ ਕੇ ਤੇ ਉਹ ਬੱਚੇ ਦੇ ਜਿਹੜੇ ਸੀਗੇ ਚੀਥੜੇ ਉਡਾ ਦਿੱਤੇ ਗਏ, ਤਾਂ ਟੁਕੜੇ ਟੁਕੜੇ ਉਹ ਬੱਚਾ, ਇਕਲੌਤਾ ਬੱਚਾ ਸੀ ਸੰਜੀਵ ਕੁਮਾਰ ਦਾ, ਉਹ ਲਾਸ਼ ਲਾਸ਼ ਦੇ ਟੁਕੜੇ ਟੁਕੜੇ ਉਹਦਾ ਮਾਸ ਇਕੱਠਾ ਕਰਕੇ ਉਹਦਾ ਅੰਤਮ ਸੰਸਕਾਰ ਉਹਨਾਂ ਨੂੰ ਕਰਨਾ ਪਿਆ। ਇਸੇ ਤਰ੍ਹਾਂ ਹੀ ਹੋਰ ਪੁੰਛ ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਬੰਬ ਡਿੱਗਿਆ, ਤੇ ਚੰਗੀ ਗੱਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਰਬਾਰ ਸਾਹਿਬ ਦੇ ਵਿੱਚ ਸੀਗਾ ਔਰ ਉਹਦੀ ਬੈਕ ਸਾਈਡ ਕੰਧ ਦੇ ਉੱਤੇ ਜਿਹੜਾ ਬੰਬ ਡਿੱਗਿਆ ਤੇ ਗੁਰਦੁਆਰੇ ਦੀ ਬਿਲਡਿੰਗ ਨੁਕਸਾਨੀ ਗਈ, ਤੇ ਉਸੇ ਗੁਰਦੁਆਰੇ ਦਾ ਗ੍ਰੰਥੀ ਸੀ ਜਿਹੜਾ ਅਮਰਜੀਤ ਸਿੰਘ, ਉਹ ਇੱਕ ਹੋਰ ਹਮਲੇ ਦੇ ਵਿੱਚ ਬਾਹਰ ਉਹ ਮਾਰਿਆ ਗਿਆ, ਤੇ ਉਹ ਉਹਦੀਆਂ ਜਿਹੜੀ ਪਤਨੀ ਹੈ ਬੀਬੀ, ਉਹਦੇ ਪਿੱਛੇ ਜਿਹੜੀਆਂ ਉਹ ਦੋ ਧੀਆਂ ਤੇ ਇੱਕ ਪੁੱਤ ਉਹ ਛੱਡ ਗਿਆ, ਤੇ ਕਿੰਨਾ ਸਾਰਾ ਉੱਥੇ ਨੁਕਸਾਨ ਅਸੀਂ ਉੱਥੇ ਦੇਖਿਆ ਗੁਰੂ ਗੁਰੂ ਘਰ ਦੇ ਵਿੱਚ ਵੀ। ਤਾਂ ਇਸ ਤੋਂ ਇਲਾਵਾ ਕਰਮਾੜਾ ਤੱਕ ਗਏ ਅਸੀਂ ਔਰ ਉੱਥੇ ਵੀ ਜਾ ਕੇ ਦੇਖਿਆ ਕਿ ਲਾਸਟ ਪਿੰਡ ਦੇ ਅੰਦਰ ਕਿਵੇਂ ਛੱਤਾਂ ਪਾੜੀਆਂ ਪਈਆਂ ਲੋਕਾਂ ਦੀਆਂ, ਤੇ ਉਹ ਬਾਰਡਰ ਦੇ ਵਿੱਚ, ਬਾਰਡਰ ਦੇ ਇਲਾਕੇ ਦੇ ਵਿੱਚ ਕਿਵੇਂ ਬੰਦੂਕਾਂ ਦੇ ਸਾਏ ਹੇਠ, ਬੰਬਾਂ ਦੇ ਸਾਏ ਹੇਠ, ਖੌਫ ਦੇ ਸਾਏ ਹੇਠ ਉਹ ਲੋਕ ਜਿਉਂਦੇ ਨੇ। ਜਦੋਂ ਉਹਨਾਂ ਦੇ ਉੱਤੇ ਮੈਂ ਸਵਾਲ ਕੀਤਾ, ਉਹਨਾਂ ਨੇ ਦੱਸਿਆ ਕਿ ਜਿਵੇਂ ਸਾਡੇ ਸਰੀਰ ਦੇ ਵਾਸਤੇ ਪਾਣੀ ਜ਼ਰੂਰੀ ਹੈ, ਪਾਣੀ ਦੇ ਨਾਲ ਅਸੀਂ ਜਿਉਂਦੇ ਹਾਂ, ਹਵਾ ਦੇ ਨਾਲ ਜਿਉਂਦੇ ਹਾਂ ਤੇ ਖੁਰਾਕ ਦੇ ਨਾਲ ਜਿਉਂਦੇ ਹਾਂ, ਸਾਨੂੰ ਉਵੇਂ ਆਦਤ ਜਿਹੀ ਪੈ ਗਈ ਹੈ ਬੰਬਾਂ ਦੇ ਨਾਲ ਜਿਉਣ ਦੀ। ਇੱਥੇ ਗੋਲੀਆਂ ਚੱਲਦੀਆਂ ਹੀ ਰਹਿੰਦੀਆਂ, ਕਦੇ ਕੋਈ ਮਰ ਜਾਂਦਾ, ਕਦੇ ਕੋਈ ਬਚ ਰਹਿੰਦਾ। ਇਸ ਤਰ੍ਹਾਂ ਦੀ ਜਿਹੜੀ ਬਦਤਰ ਜ਼ਿੰਦਗੀ ਹੈ ਅਸੀਂ ਇੱਥੇ ਜਿਉਂਦੇ ਹਾਂ। ਰੋਜ਼ੀ ਰੋਟੀ ਦਾ ਕਿਉਂਕਿ ਸਾਧਨ ਆ ਉੱਥੇ ਨਿੱਕੀਆਂ ਨਿੱਕੀਆਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਹੈ, ਨਿੱਕੇ ਨਿੱਕੇ ਕਾਰੋਬਾਰ ਨੇ, ਉਹਨਾਂ ਨੂੰ ਛੱਡ ਕੇ ਲੋਕ ਜਾ ਵੀ ਨਹੀਂ ਸਕਦੇ। ਤਾਂ ਇਸ ਤਰ੍ਹਾਂ ਦਾ ਜਿਹੜਾ ਹਾਲ ਹੈ ਉੱਥੇ ਅਸੀਂ ਜਾ ਕੇ ਦੇਖਿਆ। ਔਰ ਪੁੰਛ ਦੇ ਅੰਦਰ ਇੱਕ ਮਦਰਸਾ ਜਿਹੜਾ ਹੁੰਦਾ ਸਕੂਲ, ਜਿਹਦੇ ਵਿੱਚ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਹੈ, ਉੱਥੇ ਜੇ ਅਸੀਂ ਜਾ ਕੇ ਦੇਖਿਆ ਕਿ ਉਸ ਸਕੂਲ ਦਾ ਜਿਹੜਾ ਸਭ ਤੋਂ ਵਧੀਆ ਟੀਚਰ ਸੀਗਾ, ਉਹ ਵੀ ਉੱਥੇ ਇੱਕ ਬੰਬ ਧਮਾਕੇ ਦੇ ਵਿੱਚ ਜਦੋਂ ਬੰਬਾਰੀ ਹੋਈ, ਉਹ ਮਾਰਿਆ ਗਿਆ। ਤੇ ਅਫਸੋਸ ਦੀ ਗੱਲ ਹੈ ਕਿ ਜਿਹੜੇ ਆ ਮੀਡੀਆ ਵਾਲੇ ਹੁੰਦੇ ਨੇਗੇ, ਐਵੇਂ ਅੰਨ੍ਹੇਵਾਹ ਪ੍ਰਚਾਰ ਕਰਨ ਵਾਲੇ, ਉਹਨਾਂ ਨੇ ਉਸ ਟੀਚਰ ਨੂੰ ਅੱਤਵਾਦੀ ਕਹਿ ਕੇ ਪ੍ਰਚਾਰਿਆ ਕਿ ਇੱਕ ਅੱਤਵਾਦੀ ਮਾਰਿਆ ਗਿਆ। ਇਸ ਤਰ੍ਹਾਂ ਦਾ ਜਿਹੜਾ ਬਿਰਤਾਂਤ ਸਿਰਜ ਦਿੱਤਾ ਜਾਂਦਾ ਕਈ ਵਾਰੀ ਗਲਤ ਕਿਸਮ ਦਾ, ਉਹ ਲੋਕਾਂ ਦੇ ਵਿੱਚ ਗਲਤ ਸੂਚਨਾ ਤੇ ਗਲਤ ਪ੍ਰਭਾਵ ਵੀ ਦਿੰਦਾ ਹੈ। ਤਾਂ ਇਸ ਕਰਕੇ ਇਹ ਜਿਹੜਾ ਅਸੀਂ ਹਾਲ ਵੇਖਿਆ, ਉੱਥੇ ਸਾਨੂੰ ਲੋਕਾਂ ਨੇ ਜਿਹੜੀਆਂ ਦਰਦ ਕੰਬਾਊ, ਦਿਲ ਕੰਬਾਊ ਜਿਹੜੀਆਂ ਸੀਗੀਆਂ ਤਕਲੀਫ ਦੇਣ ਵਾਲੀਆਂ ਕਹਾਣੀਆਂ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖੀਆਂ ਤੇ ਸੁਣੀਆਂ ਉਹਨਾਂ ਦੇ ਮੂੰਹੋਂ ਆਪਣੇ ਕੰਨਾਂ ਦੇ ਨਾਲ। ਔਰ ਬਾਰਡਰ ਤੱਕ ਅਸੀਂ ਗਏ, ਐਲ ਓ ਸੀ ਜਿਹਨੂੰ ਕਿਹਾ ਜਾਂਦਾ ਹੈ, ਲਾਈਨ ਆਫ ਕੰਟਰੋਲ, ਉੱਥੇ ਜਿਹੜੀ ਟ੍ਰੇਡ ਪੋਸਟ ਜਿਹੜੀ ਦੋਨਾਂ ਦੇਸ਼ਾਂ ਦੇ ਦਰਮਿਆਨ ਵਪਾਰ ਹੁੰਦਾ ਸੀ ਕਿਸੇ ਵੇਲੇ, ਉਹ ਵੀ ਸੁੰਨਾ ਪਿਆ ਸੀ। ਉੱਧਰੋਂ ਪਾਕਿਸਤਾਨ ਦੇ ਟਰੱਕ ਆਉਂਦੇ ਸੀ, ਇੱਧਰੋਂ ਇੰਡੀਆ ਦੇ ਟਰੱਕ ਆਉਂਦੇ ਸੀ ਤੇ ਸਮਾਨ ਦਾ ਜਿਹੜਾ ਵਟਾਂਦਰਾ ਹੁੰਦਾ ਸੀਗਾ ਤੇ ਇੱਕ ਵੱਡਾ ਵਪਾਰ ਦਾ ਕੇਂਦਰ ਸੀ ਜਿਹਨੂੰ ਚੱਕਾਂ ਦਾ ਬਾਗ ਵੀ ਕਿਹਾ ਜਾਂਦਾ ਹੈ। ਉੱਥੇ ਲਿਖਿਆ ਹੋਇਆ ਚੱਕਾਂ ਦਾ ਬਾਗ। ਉਹ ਚੱਕਾਂ ਦਾ ਬਾਗ ਐਨ ਸੁੰਨਾ ਪਿਆ ਬਿਲਕੁਲ ਉਹ ਇਲਾਕਾ। ਤੇ ਸ਼ੋਪੀਆ ਇੱਕ ਇਲਾਕਾ ਹੈਗਾ, ਸ਼ੋਪੀਆ ਜਿਹਨੂੰ ਕਿਹਾ ਜਾਂਦਾ ਹੈ, ਉੱਥੇ ਜਾ ਕੇ ਅਸੀਂ ਆਮ ਲੋਕਾਂ ਦਾ ਇਕੱਠ ਕਰਕੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੁਣੀਆਂ, ਤਕਲੀਫਾਂ ਸੁਣੀਆਂ। ਤਾਂ ਉੱਥੇ ਇੱਕ ਮੁੰਡੇ ਨੇ ਦੱਸਿਆ ਕਿ ਜਦੋਂ ਸਾਡੇ ਆਲੇ ਦੁਆਲੇ ਸੱਤਰ ਬੰਬ ਡਿੱਗੇ, ਉਹਨਾਂ ਸੱਤਰ ਬੰਬਾਂ ਨੇ ਜਿਹੜੀ ਤਬਾਹੀ ਮਚਾਈ, ਤਾਂ ਉਹ ਤਬਾਹੀ ਦੇ ਦੌਰਾਨ ਜਿਹੜੀ ਹੈਗੀ ਮੇਰੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ, ਉਹਦਾ ਦਾਜ ਸਾਰਾ ਸੜ ਗਿਆ, ਸਾਡੀ ਦੁਕਾਨ ਸੜ ਗਈ। ਆਪ ਉਹ ਮੁੰਡਾ ਵਿਦਿਆਰਥੀ ਸੀਗਾ, ਪੜ੍ਹਦਾ ਸੀਗਾ ਹਲੇ, ਤਾਂ ਪੂਰਾ ਘਰ, ਦੁਕਾਨ, ਭੈਣ ਦਾ ਦਾਜ ਸੜ ਗਿਆ ਸਾਰਾ ਕੁਛ ਹੀ। ਤੇ ਸੱਤਰ ਬੰਬਾਂ ਨੇ ਉੱਥੇ ਜਿਹੜੀ ਤਬਾਹੀ ਮਚਾਈ, ਉਹਨਾਂ ਦੀ ਦਹਿਸ਼ਤ ਦੇ ਥੱਲੇ ਜਿਹੜੇ ਬੱਚੇ ਉੱਥੇ ਰਹਿੰਦੇ ਤੇ ਸੌਂਦੇ, ਨਿੱਕੇ ਨਿੱਕੇ ਬੱਚੇ, ਅਸੀਂ ਉਹਨਾਂ ਨਾਲ ਵੀ ਗੱਲਾਂ ਕੀਤੀਆਂ। ਉਹ ਨਿੱਕੇ ਨਿੱਕੇ ਬੱਚੇ ਸੌਣ ਵੇਲੇ ਸ਼ਾਮ ਨੂੰ ਆਪਣੇ ਬਾਪ ਨੂੰ ਪੁੱਛਦੇ ਆ ਕਿ ਪਾਪਾ, ਅੱਜ ਪੌੜੀਆਂ ਥੱਲੇ ਸੌਣਾ ਹੈ ਕਿ ਬੈੱਡਰੂਮ ਦੇ ਵਿੱਚ ਸੌਣਾ ਹੈ, ਤੇ ਅੱਜ ਬੰਬ ਤੇ ਨਹੀਂ ਡਿੱਗਣਗੇ, ਅੱਜ ਹਮਲਾ ਤਾਂ ਨਹੀਂ ਹੋਏਗਾ। ਯਾਨੀ ਇਸ ਤਰ੍ਹਾਂ ਦੀ ਦਹਿਸ਼ਤ ਦੇ ਸਾਏ ਹੇਠ ਨਿੱਕੇ ਨਿੱਕੇ ਬੱਚੇ ਆ ਜਿਹੜੇ, ਉਹ ਕਿਸ ਤਰ੍ਹਾਂ ਦਾ ਉਹਨਾਂ ਦਾ ਮਨ ਬਣੇਗਾ, ਉਹ ਕਿਸ ਤਰ੍ਹਾਂ ਡਿਪਰੈਸ਼ਨ ਦੇ ਵਿੱਚ ਉਹ ਬੱਚੇ ਰਹਿੰਦੇ ਆ ਉੱਥੇ ਜੰਗ ਦੇ ਦੌਰਾਨ ਇਹ ਬਾਰਡਰ ਦੇ ਇਲਾਕੇ ਦੇ ਵਿੱਚ, ਉਹ ਅਸੀਂ ਆਪਣੀਆਂ ਅੱਖਾਂ ਦੇ ਨਾਲ ਜਾ ਕੇ ਉੱਥੇ ਦੇਖਿਆ। ਫਿਰ ਸਾਰੀ ਰਿਪੋਰਟ ਇਕੱਠੀ ਕਰਕੇ ਘਰ ਘਰ ਜਾ ਕੇ ਅਸੀਂ ਉੱਥੋਂ ਦੇ ਜਿਹੜੇ ਗਵਰਨਰ ਨੇ ਮਨੋਜ ਸਿਨਹਾ ਸਾਹਿਬ, ਉਹਨਾਂ ਨੂੰ ਵੀ ਮਿਲੇ, ਉਹਨਾਂ ਨੂੰ ਵੀ ਰਿਪੋਰਟ ਦਿੱਤੀ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਜਿਹੜੇ ਉਮਰ ਅਬਦੁੱਲਾ, ਉਹ ਤੇ ਨਹੀਂ ਮਿਲ ਸਕੇ, ਉਹਨਾਂ ਦੇ ਪਿਤਾ ਜੀ ਜਿਹੜੇ ਫਾਰੂਕ ਅਬਦੁੱਲਾ, ਜਿਹੜੇ ਖੁਦ ਵੀ ਮੁੱਖ ਮੰਤਰੀ ਰਹੇ, ਕੇਂਦਰ ਦੇ ਵਿੱਚ ਵੀ ਮੰਤਰੀ ਰਹੇ, ਉਹਨਾਂ ਨਾਲ ਇੱਕ ਘੰਟਾ ਮੀਟਿੰਗ ਕੀਤੀ, ਉਹਨਾਂ ਨੂੰ ਸਾਰੀ ਰਿਪੋਰਟ ਦਿੱਤੀ। ਤੇ ਹੋਰ ਜਿਹੜੇ ਪੁਰਾਣੇ ਇੱਕ ਮੁੱਖ ਮੰਤਰੀ ਰਹੇ ਜੀ ਐਮ ਸ਼ਾਹ, ਗੁਲਾਮ ਮੁਹੰਮਦ ਸ਼ਾਹ, ਉਹਨਾਂ ਦਾ ਬੇਟਾ ਜਿਹੜਾ ਸੀ ਮੁਜ਼ੱਫਰ ਸ਼ਾਹ, ਉਹਨਾਂ ਨਾਲ ਵੀ ਮੀਟਿੰਗ ਕੀਤੀ, ਉਹਨਾਂ ਨੂੰ ਸਾਰੀ ਰਿਪੋਰਟ ਦਿੱਤੀ ਤੇ ਜਿਹੜੀ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਇਕੱਠੀ ਕੀਤੀ ਸੀਗੀ। ਤਾਂ ਉਹ ਸਾਰਾ ਕੁਝ ਅਸੀਂ ਵੇਖਣ ਤੋਂ ਬਾਅਦ, ਮੀਟਿੰਗਾਂ ਕਰਨ ਤੋਂ ਬਾਅਦ, ਫਿਰ ਜਿਹਨੂੰ ਡਲ ਲੇਕ ਕਿਹਾ ਜਾਂਦਾ ਹੈ, ਉਹ ਝੀਲ ਦੇ ਅੰਦਰ ਸਾਡਾ ਮਕਸਦ ਕੋਈ ਉੱਥੇ ਜਾ ਕੇ ਇੰਜੋਇਮੈਂਟ ਕਰਨਾ ਨਹੀਂ ਸੀ। ਅਸੀਂ ਕਿਸ਼ਤੀਆਂ ਲੈ ਕੇ ਝੀਲ ਦੇ ਵਿੱਚ ਵੀ ਗਏ ਔਰ ਉੱਥੇ ਜਿਹੜੇ ਬਣੇ ਹੋਏ ਹਾਊਸ ਬੋਟ ਨੇ, ਸ਼ਿਕਾਰੇ ਨੇ, ਜਿਹੜੇ ਸਟੀਮਰ ਨੇ, ਕਿਸ਼ਤੀਆਂ ਨੇ, ਉਹ ਸਾਰੇ ਦੇ ਸਾਰੇ ਟੋਟਲ ਜਿੱਥੇ ਮੇਲਾ ਲੱਗਿਆ ਰਹਿੰਦਾ ਕਿ ਆਮ ਦਿਨਾਂ ਦੇ ਵਿੱਚ, ਤਾਂ ਉਹ ਉਦਾਸ ਖੜ੍ਹੇ ਸੀ ਸਾਰੇ ਮਜ਼ਦੂਰ। ਉਹ ਡਲ ਲੇਕ ਦੇ ਕਿਨਾਰੇ ਆਪਣੀਆਂ ਕਿਸ਼ਤੀਆਂ ਲੈ ਕੇ ਹੁੰਦੇ ਵੀ ਉਹ ਮਜ਼ਦੂਰ ਨੇ, ਗਰੀਬ ਲੋਕ ਨੇ, ਕਿਉਂਕਿ ਕਿਸ਼ਤੀਆਂ ਦੇ ਮਾਲਕ ਕੋਈ ਹੋਰ ਹੁੰਦੇ ਨੇ, ਜਿਹੜੇ ਪੈਸੇ ਵਾਲੇ ਲੋਕ ਹੁੰਦੇ ਨੇ, ਉਹਨਾਂ ਨੇ ਆਪਣੀਆਂ ਉੱਥੇ ਕਿਸ਼ਤੀਆਂ ਪਾਈਆਂ ਹੁੰਦੀਆਂ ਤੇ ਉਹਨਾਂ ਕਿਸ਼ਤੀਆਂ ਨੂੰ ਚਲਾਉਣ ਵਾਲੇ ਉਹਨਾਂ ਨੇ ਡਰਾਈਵਰ ਜਿਹੜੇ ਮਜ਼ਦੂਰ ਰੱਖੇ ਹੁੰਦੇ ਨੇਗੇ। ਉਹ ਮਜ਼ਦੂਰ ਲੋਕ ਹੈ ਉਦਾਸ ਖੜ੍ਹੇ ਸੀ, ਉਹਨਾਂ ਦੇ ਚਿਹਰਿਆਂ ਦੇ ਉੱਤੇ ਉਦਾਸੀ ਸੀ, ਕਿਉਂਕਿ ਉੱਥੇ ਕੋਈ ਯਾਤਰੀ ਹੈ ਜਿਹੜਾ ਉਹ ਯਾਤਰੂ ਜਾ ਹੀ ਨਹੀਂ ਰਹੇ ਤੇ ਜੇ ਯਾਤਰੂ ਜਾਣਗੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਆਟਾ ਆਏਗਾ, ਰੋਟੀ ਪੱਕੇਗੀ। ਤਾਂ ਉਹ ਗਰੀਬ ਲੋਕ ਹੈ ਜਿਹੜੇ ਯਾਤਰੂਆਂ ਨੂੰ ਉਡੀਕ ਰਹੇ ਨੇਗੇ, ਇਸ ਤਰ੍ਹਾਂ ਜਿਵੇਂ ਅਸੀਂ ਔੜ ਦੇ ਦਿਨਾਂ ਦੇ ਵਿੱਚ ਮੀਂਹ ਨੂੰ ਉਡੀਕਦੇ ਹੁੰਦੇ ਹਾਂ, ਪਰ ਉੱਥੇ ਕੋਈ ਜਾ ਨਹੀਂ ਰਿਹਾ। ਤੇ ਉਹ ਝੀਲ ਦਾ ਜਿਹੜਾ ਦ੍ਰਿਸ਼ ਹੈ ਅਸੀਂ ਤੁਰ ਫਿਰ ਕੇ ਦੇਖਿਆ, ਐਨ ਸੁੰਨਾ ਸਨਾਟਾ ਛਾਇਆ ਹੋਇਆ ਸੀ। ਸਿਰਫ ਤੇ ਸਿਰਫ ਜਿਹੜੇ ਅਸੀਂ ਡੈਲੀਗੇਸ਼ਨ ਦੇ ਵਿੱਚ ਗਏ ਸੀ, ਸਾਡੀਆਂ ਹੀ ਕਿਸ਼ਤੀਆਂ, ਉੱਥੇ ਅਸੀਂ ਤੁਰ ਫਿਰ ਕੇ ਦੇਖਿਆ ਕਿ ਪੂਰੀ ਤਰ੍ਹਾਂ ਉੱਥੋਂ ਦਾ ਕਸ਼ਮੀਰ ਦਾ ਜਿਹੜਾ ਮਜ਼ਦੂਰ ਹੈ, ਇਹ ਜੰਗ ਦੇ ਪਰਛਾਵੇਂ ਕਾਰਨ ਉਹ ਜੰਗ ਦੇ ਪਰਛਾਵੇਂ ਹੇਠ ਉਦਾਸ ਖੜ੍ਹਾ ਹੈ ਔਰ ਭੁੱਖੇ ਢਿੱਡੀ ਖੜ੍ਹਾ ਹੈ ਔਰ ਉੱਥੇ ਉਹਨਾਂ ਦੇ ਖਾਣ ਲਈ ਕੋਈ ਰੋਟੀ ਨਹੀਂ, ਕੋਈ ਕੁਛ ਨਹੀਂ। ਇਹ ਹਾਲਾਤ ਉੱਥੇ ਅਸੀਂ ਜਾ ਕੇ ਦੇਖੇ ਤੇ ਉਹਨਾਂ ਲੋਕਾਂ ਨੂੰ ਅਸੀਂ ਦੇਖਿਆ ਜਾ ਕੇ ਉੱਥੇ ਕਿ ਕਿਵੇਂ ਜਿਹੜੇ ਪੋਲੀਟੀਕਲ ਲੋਕ ਹੁੰਦੇ ਆ, ਰਾਜਨੀਤਿਕ ਲੋਕ ਹੈ, ਇਹਨਾਂ ਜੰਗਾਂ ਦੇ ਵਿੱਚੋਂ ਵੀ ਉਹ ਆਪਣੀ ਪਾਰਟੀ ਨੂੰ ਉੱਭਰਦਾ ਵੇਖਣਾ ਚਾਹੁੰਦੇ ਹੁੰਦੇ ਨੇ ਕਿ ਵੋਟ ਬੈਂਕ ਆ, ਇਹਨੂੰ ਕਿਵੇਂ ਅਸੀਂ ਕਾਇਮ ਕਰੀਏ। ਜਾਣੀ ਮੁਸ਼ਕਲ ਦੇ ਵਿੱਚੋਂ ਵੀ, ਤਕਲੀਫ ਦੇ ਵਿੱਚੋਂ ਵੀ ਆਪਦੀ ਪਾਰਟੀ ਦਾ ਵੋਟ ਬੈਂਕ ਵਧਾਉਣ ਦੀਆਂ ਜਿਹੜੀਆਂ ਖੇਡਾਂ ਨੇ ਇਹ ਲੀਡਰ ਲੋਕ ਜਿਹੜੇ ਕਰਦੇ ਰਹਿੰਦੇ ਆ। ਤਾਂ ਡਲ ਲੇਕ ਦੇ ਕਿਨਾਰੇ ਹਜ਼ਰਤ ਬਲ ਵੀ ਅਸੀਂ ਗਏ ਔਰ ਉੱਥੇ ਵੀ ਸਾਡੇ ਨਾਲ ਜਿਹੜੇ ਲੋਕਾਂ ਨੇ ਗੱਲਾਂ ਕੀਤੀਆਂ, ਉਹਨਾਂ ਨੇ ਕਿਹਾ ਕਿ ਸਰਦਾਰ ਜੀ, ਅਸੀਂ ਤਾਂ ਇੱਥੇ ਹਰ ਰੋਜ਼ ਉਜੜਦੇ ਹਾਂ ਤੇ ਹਰ ਰੋਜ਼ ਵਸਦੇ ਹਾਂ ਤੇ ਸਾਡੀ ਕੋਈ ਜ਼ਿੰਦਗੀ ਨਹੀਂ ਹੈ, ਤੇ ਅਸੀਂ ਸੰਤਾਲੀ ਵੇਖ ਲਈ, ਬਾਹਠ ਵੇਖ ਲਈ, ਬੜੀਆਂ ਲੜਾਈਆਂ ਵੇਖ ਲਈਆਂ। ਤੇ ਉਹਨਾਂ ਦਾ ਇਹ ਵੀ ਗਿਲਾ ਹੈ ਕਿ ਕਸ਼ਮੀਰ ਦੇ ਉੱਤੇ ਬੰਬਾਰੀ ਹੋਈ ਵੱਡੇ ਪੱਧਰ ਦੇ ਉੱਤੇ, ਫਿਰ ਇਹ ਪੰਜਾਬ ਦੇ ਬਾਰਡਰ ਤੇ ਵੀ ਹੋਇਆ ਹਮਲਾ, ਨੁਕਸਾਨ ਹੋਇਆ ਪੰਜਾਬ ਦੇ ਵਿੱਚ ਵੀ, ਫਿਰ ਰਾਜਸਥਾਨ 'ਚ ਹੋਇਆ, ਫਿਰ ਜਦੋਂ ਗੁਜਰਾਤ ਤੱਕ ਪਹੁੰਚਦੀ ਹੈ ਲੜਾਈ ਇਹ, ਤਾਂ ਉਸ ਵੇਲੇ ਤੱਕ ਫਿਰ ਇਹ ਬੰਦ ਹੋ ਗਈ ਹੈ ਜਿਹੜੀ ਲੜਾਈ। ਇਸ ਤਰ੍ਹਾਂ ਇਹ ਕਿਉਂ ਹੁੰਦਾ ਇਸ ਤਰ੍ਹਾਂ? ਤਾਂ ਬਾਰਡਰ ਦੇ ਇਲਾਕੇ ਦੇ ਲੋਕ ਹੈ ਜਿਹੜੇ, ਚਾਹੇ ਉਹ ਪੰਜਾਬ ਦੇ ਹੋਣ, ਗੁਜਰਾਤ ਦੇ ਹੋਣ ਜਾਂ ਰਾਜਸਥਾਨ ਦੇ ਹੋਣ ਜਾਂ ਫਿਰ ਕਸ਼ਮੀਰ, ਜਿਹਨੇ ਅੱਤਵਾਦ ਦਾ ਸੇਕ ਵੀ ਝੱਲਿਆ, ਜਿਹਨੇ ਜੰਗਾਂ ਦਾ ਸੇਕ ਵੀ ਝੱਲਿਆ, ਉਹ ਲੋਕ ਆ ਜਿਹੜੇ ਚੀਕਾਂ ਮਾਰ ਮਾਰ ਕੇ ਕਹਿੰਦੇ ਨੇ ਯਾਰ ਸਾਨੂੰ ਜੰਗ ਨਹੀਂ ਚਾਹੀਦੀ, ਸਾਨੂੰ ਤੇ ਅਮਨ ਚਾਹੀਦਾ। ਤੇ ਅਮਨ ਅਮਨ ਕੂਕਦੇ ਨੇ ਕਸ਼ਮੀਰੀ ਲੋਕ ਆ ਜਿਹੜਾ ਅਸੀਂ ਉੱਥੇ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਤਾਂ ਇਸ ਕਰਕੇ ਮੈਂ ਉਹਨਾਂ ਦਾ ਗਿਲਾ ਇਹ ਵੀ ਸੀ ਉਹਨਾਂ ਲੋਕਾਂ ਦਾ।
ਕਿ ਜਦੋਂ ਇਹ ਜੰਗ ਲੱਗਣੀ ਸੀ, ਬਈ ਸਰਕਾਰਾਂ ਨੂੰ ਤੇ ਪਤਾ ਹੁੰਦਾ ਵੀ ਹਮਲਾ ਕਰਨਾ ਹੈ, ਕਿ ਪ੍ਰਸ਼ਾਸਨ ਦੇ ਰਾਹੀਂ ਘੱਟੋ ਘੱਟ ਲੋਕਾਂ ਨੂੰ ਅਵੇਅਰ ਕਰ ਦਿੱਤਾ ਜਾਂਦਾ, ਚੇਤਨ ਕਰ ਦਿੱਤਾ ਜਾਂਦਾ, ਕੋਈ ਸੂਚਨਾ ਦੇ ਦਿੱਤੀ ਜਾਂਦੀ ਕਿ ਭਾਈ ਜੰਗ ਲੱਗਣ ਵਾਲੀ ਹੈ, ਤੁਸੀਂ ਆਪਣਾ ਸਾਜੋ ਸਮਾਨ ਸਾਂਭ ਕੇ ਜਾਂ ਆਪਣੇ ਪਰਿਵਾਰ ਬਾਲ ਬੱਚੇ ਲੈ ਕੇ ਕਿਤੇ ਦੂਰ ਦੁਰਾਡੇ ਚਲੇ ਜਾਓ, ਤੇ ਇੱਥੇ ਤਾਂ ਹੁਣ ਬਾਰਡਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਜਾਣਾ ਹੈ। ਪਰ ਇਹ ਲੋਕਾਂ ਦਾ ਗਿਲਾ ਸੀ ਕਿ ਸਾਨੂੰ ਆਫੀਸ਼ੀਅਲੀ ਕੋਈ ਦੱਸਿਆ ਤੱਕ ਨਹੀਂ ਗਿਆ ਬਿਲਕੁਲ ਹੀ ਕਿ ਜੰਗ ਲੱਗਣ ਵਾਲੀ ਹੈ। ਇਹ ਉਹਨਾਂ ਲੋਕਾਂ ਦਾ ਗਿਲਾ ਸੀਗਾ। ਤੇ ਨਾ ਕੋਈ ਮੌਕ ਡਰਿਲ ਜਿਹੜੀ ਹੈਗੀ ਉਹਦੇ ਬਾਰੇ ਕੋਈ ਸੂਚਨਾ, ਨਾ ਜਿਹੜੀ ਸ਼ੈਲਿੰਗ ਹੋਈ ਉਹਦੇ ਬਾਰੇ। ਤਾਂ ਬੱਚੇ ਆ ਜਿਹੜੇ ਉਹ ਕਿਵੇਂ ਉੱਥੇ ਡਰ ਦੇ ਸਾਏ ਹੇਠ ਉਹ ਰਹੇ। ਤੇ ਉੱਥੇ ਹੁਣ ਜਿਹੜੀ ਰਾਜਨੀਤੀ ਚੱਲ ਰਹੀ ਹੈ ਕਸ਼ਮੀਰ ਦੇ ਵਿੱਚ, ਵੱਖ-ਵੱਖ ਪਾਰਟੀਆਂ, ਰੂਲਿੰਗ ਪਾਰਟੀ ਵਾਲੇ ਵੀ ਤੇ ਦੂਜੇ ਵੀ, ਉਹ ਕਹਿ ਰਹੇ ਹੈ ਲੋਕਾਂ ਨੂੰ ਕਿ ਅਸੀਂ ਤੁਹਾਨੂੰ ਬੰਕਰ ਬਣਾ ਕੇ ਦਿਆਂਗੇ। ਪਰ ਕਸ਼ਮੀਰੀ ਲੋਕ ਕੀ ਕਹਿੰਦੇ ਨੇ ਕਿ ਲੀਡਰੋ, ਸਾਨੂੰ ਤੁਹਾਡੇ ਬੰਕਰ ਨਹੀਂ ਚਾਹੀਦੇ, ਸਾਨੂੰ ਅਮਨ ਚਾਹੀਦਾ, ਅਮਨ ਕਾਇਮ ਕਰੋ ਦੋਨਾਂ ਦੇਸ਼ਾਂ ਦੇ ਦਰਮਿਆਨ। ਜਿਹੜੇ ਡੈਲੀਗੇਸ਼ਨ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਭੇਜੇ ਹੈ, ਉਹ ਤੁਸੀਂ ਪਾਕਿਸਤਾਨ ਵੀ ਇੱਕ ਡੈਲੀਗੇਸ਼ਨ ਭੇਜ ਦਿਓ, ਉਹਨਾਂ ਨਾਲ ਬੈਠ ਕੇ ਟੇਬਲ ਦੇ ਉੱਤੇ ਗੱਲਬਾਤ ਕਰ ਲਓ, ਅਮਨ ਕਾਇਮ ਕਰੋ, ਤੇ ਬੰਕਰਾਂ ਦੀ ਤਾਂ ਲੋੜ ਹੀ ਨਹੀਂ ਰਹਿਣੀ। ਜੇ ਇਸ ਖਿੱਤੇ ਦੇ ਵਿੱਚ, ਬਾਰਡਰ ਦੇ ਇਲਾਕੇ ਦੇ ਵਿੱਚ ਅਮਨ ਕਾਇਮ ਹੋ ਜਾਏ ਤੇ ਫਿਰ ਬੰਕਰਾਂ ਦੀ ਤੇ ਲੋੜ ਨਹੀਂ ਰਹਿ ਜਾਂਦੀ। ਤਾਂ ਉੱਥੋਂ ਦੇ ਲੋਕ ਆ ਜਿਹੜੇ ਉਹ ਤੇ ਮੰਗ ਕਰ ਰਹੇ ਅਮਨ ਦੀ, ਪਰ ਜਿਹੜੀਆਂ ਉੱਥੋਂ ਦੀਆਂ ਰਾਜਸੀ ਪਾਰਟੀਆਂ ਜਾਂ ਰਾਜ ਕਰਦੀ ਪਾਰਟੀ ਹੈ ਜਾਂ ਕੋਈ ਹੋਰ ਹੈ, ਉੱਪਰਲੀਆਂ ਹੇਠਾਂ ਵਾਲੀਆਂ, ਉਹ ਲੋਕਾਂ ਨੂੰ ਕਹਿ ਰਹੀਆਂ ਕਿ ਅਸੀਂ ਤੁਹਾਨੂੰ ਆ ਜਿਹੜੇ ਬੰਕਰ ਬਣਾ ਕੇ ਦਿਆਂਗੇ। ਪਰ ਲੋਕ ਇਸ ਨੀਤੀ ਦੇ, ਬੰਕਰਾਂ ਵਾਲੀ ਰਾਜਨੀਤੀ ਦੇ ਉਲਟ ਖੜ੍ਹੇ ਹੈ। ਇਹ ਅਸੀਂ ਉੱਥੇ ਜਾ ਕੇ ਨੋਟ ਕੀਤਾ। ਤਾਂ ਇਹ ਸਾਰਾ ਦ੍ਰਿਸ਼ ਹੈ ਜਿਹੜਾ ਅਸੀਂ ਆਪਣੀਆਂ ਅੱਖਾਂ ਨਾਲ ਵੇਖਦੇ ਹੋਏ ਪੂਰੇ ਅੱਠ ਦਿਨ ਆ ਜਿਹੜੇ ਕਸ਼ਮੀਰ ਦੀ ਧਰਤੀ ਦੇ ਉੱਤੇ ਉਹਨਾਂ ਘਰਾਂ ਦੇ ਵਿੱਚ ਗਏ, ਉਹਨਾਂ ਬਦਨਸੀਬ ਲੋਕ ਜਿਹੜੇ ਮਾਰੇ ਗਏ ਜਾਂ ਨੁਕਸਾਨੇ ਗਏ, ਘਰ ਢਹਿ ਗਏ, ਦੁਕਾਨਾਂ ਢਹਿ ਗਈਆਂ ਜਿਨ੍ਹਾਂ ਦੀਆਂ, ਉਹਨਾਂ ਨੂੰ ਅਸੀਂ ਜਾ ਕੇ ਵੇਖਿਆ ਆਪਣੀਆਂ ਅੱਖਾਂ ਦੇ ਨਾਲ। ਤੇ ਕਸ਼ਮੀਰੀ ਲੋਕਾਂ ਦਾ ਇਹ ਵੀ ਇੱਕ ਸਲੋਗਨ ਸੀ ਉੱਥੇ ਕਿ ਕਸ਼ਮੀਰ ਦੀ ਧਰਤੀ ਦੇ ਉੱਤੇ ਜੀਣਾ ਮਹਿੰਗਾ ਹੈ ਤੇ ਮਰਨਾ ਸਸਤਾ ਹੈ। ਜਾਣੀ ਇਹ ਨਾਅਰਾ ਉੱਥੇ ਚੱਲ ਰਿਹਾ ਕਿ ਮਰਨਾ ਸਸਤਾ ਇੱਥੇ, ਮੌਤ ਸਸਤੇ 'ਚ ਆ ਜਾਂਦੀ ਹੈ, ਪਰ ਜਿਉਣਾ ਇੱਥੇ ਬਹੁਤ ਮਹਿੰਗਾ ਪੈਂਦਾ ਹੈ। ਤੇ ਇਸ ਕਰਕੇ ਦੋਸਤੋ, ਉਹਨਾਂ ਨੇ ਕਿਹਾ, ਕਸ਼ਮੀਰੀ ਲੋਕਾਂ ਨੇ ਜਿਹੜੀ ਗੱਲ ਕਹੀ ਸਾਨੂੰ ਕਿ ਹਰ ਛੇ ਮਹੀਨੇ ਬਾਅਦ, ਸਾਲ ਬਾਅਦ ਇੱਥੇ ਨਾ ਕੋਈ ਨਾ ਕੋਈ ਵੱਡੀ ਘਟਨਾ ਵਾਪਰ ਜਾਂਦੀ ਹੈ। ਕਦੇ ਪਹਿਲਗਾਮ ਹੋ ਜਾਂਦਾ ਹੈ, ਕਦੇ ਪੁਲਵਾਮਾ ਹੋ ਜਾਂਦਾ ਹੈ, ਕਦੇ ਇੱਥੇ ਚਿੱਠੀ ਸਿੰਘਪੁਰਾ ਹੋ ਜਾਂਦਾ ਹੈ, ਕਦੇ ਇੱਥੇ ਕੋਈ ਕਾਂਡ ਵਾਪਰਦਾ ਹੈ। ਤਾਂ ਇਸ ਗੱਲ ਦੀ ਕੀ ਗਰੰਟੀ ਹੈ ਕਿ ਜੇ ਇੱਥੇ ਪੁਲਵਾਮਾ ਹੋ ਗਿਆ, ਪਹਿਲਗਾਮ ਹੋ ਗਿਆ, ਚਿੱਠੀ ਸਿੰਘਪੁਰਾ ਹੋ ਗਿਆ, ਤਾਂ ਇਸ ਗੱਲ ਦੀ ਕੀ ਗਰੰਟੀ ਹੈ ਕਿ ਕੱਲ੍ਹ ਨੂੰ ਕੋਈ ਗੁਲਮਰਗ ਨਹੀਂ ਹੋਏਗਾ, ਕੋਈ ਨਵਾਂ ਕਾਂਡ ਨਹੀਂ ਹੋਏਗਾ? ਸਾਨੂੰ ਗਰੰਟੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਕਿਸੇ ਕਿਸਮ ਦਾ ਇਸ ਤਰ੍ਹਾਂ ਦਾ ਜਿਹੜਾ ਕਾਂਡ ਹੈ ਉਹ ਨਾ ਹੋਵੇ ਤੇ ਹਰ ਹਾਲਤ ਇੱਥੇ ਅਮਨ ਕਾਇਮ ਕੀਤਾ ਜਾਏ।
ਤਾਂ ਜੋ ਜਿਹੜੇ ਕਸ਼ਮੀਰੀ ਲੋਕ ਨੇ, ਬਾਰਡਰ ਦੇ ਲੋਕ ਨੇਗੇ, ਉਹ ਆਰਾਮ ਦੇ ਨਾਲ ਬੇਫਿਕਰ ਹੋ ਕੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਗੁਜ਼ਾਰ ਸਕਣ। ਇਸ ਤਰ੍ਹਾਂ ਦਾ ਜਿਹੜਾ ਅਸੀਂ ਤਜਰਬਾ ਲੈ ਕੇ ਹੈ ਉੱਥੋਂ ਅਸੀਂ ਮੁੜ ਕੇ ਆਏ ਹੈਗੇ ਆਪਣੇ ਦਿਲ ਦੇ ਵਿੱਚ ਇਹ ਦਰਦ ਲੈ ਕੇ। ਤਾਂ ਕਸ਼ਮੀਰੀ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਸਾਡਾ ਦਰਦ ਪੂਰੀ ਦੁਨੀਆ ਦਾ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਸਾਡਾ ਦਰਦ ਹੈ ਜਿਹੜਾ ਲੋਕਾਂ ਨੂੰ ਸੁਣਾਇਓ ਜ਼ਰੂਰ, ਸਾਡੀ ਤਕਲੀਫ ਦੱਸਿਓ ਜ਼ਰੂਰ। ਤਾਂ ਉਹਨਾਂ ਦੀ ਇਸ ਗੱਲ ਨੂੰ ਲੈ ਕੇ ਅਸੀਂ ਤੁਹਾਡੇ ਤੱਕ ਇਹ ਜਿਹੜਾ ਸੁਨੇਹਾ ਲਾਇਆ ਹੈਗਾ ਕਿ ਕਸ਼ਮੀਰੀ ਲੋਕ ਹੈ ਜਿਹੜੇ ਉਹ ਹਰ ਕੀਮਤ ਦੇ ਉੱਤੇ ਅਮਨ ਚਾਹੁੰਦੇ ਨੇ, ਉਹ ਜੰਗ ਨਹੀਂ ਚਾਹੁੰਦੇ ਹੈਗੇ। ਔਰ ਉੱਥੇ ਲੋਕ ਹੈ ਜਿਹੜੇ ਚਾਹੇ ਹਿੰਦੂ ਨੇ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਬੜੇ ਹੀ ਪਿਆਰ ਨਾਲ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੇ ਨੇ ਤੇ ਕੋਈ ਵੀ ਕਿਸੇ ਕਿਸਮ ਦਾ ਉੱਥੇ ਫਿਰਕੂ ਜਿਹੜੀ ਹੈ ਕਿ ਕੁੜੱਤਣ ਨਹੀਂ ਹੈਗੀ। ਇਹ ਖਾਮਖਾ ਕਈ ਵਾਰੀ ਸਾਡੇ ਲੀਡਰਾਂ ਵੱਲੋਂ ਹੀ ਇਸ ਤਰ੍ਹਾਂ ਦੀ ਕੁੜੱਤਣ ਜਿਹੜੀ ਹੈ ਖੜ੍ਹੀ ਕਰ ਦਿੱਤੀ ਜਾਂਦੀ ਹੈ। ਸ਼ਾਇਦ ਕੋਈ ਵੋਟ ਬੈਂਕ ਦਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੋਲਰਾਈਜੇਸ਼ਨ ਕਰਨਾ ਹੁੰਦਾ ਹੈ ਕਿ ਇਸ ਮਜ਼ਹਬ ਵਾਲਿਆਂ ਨੂੰ ਇੱਧਰ ਨੂੰ ਕਰ ਲਓ, ਇਸ ਮਜ਼ਹਬ ਵਾਲਿਆਂ ਨੂੰ ਐ ਨੂੰ ਧੱਕ ਦਿਓ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਆ ਕੇ ਜਿਹੜੀਆਂ ਅਸੀਂ ਗਰਾਊਂਡ ਲੈਵਲ ਦੇ ਉੱਤੇ ਦੇਖੀਆਂ ਵੀ ਲੋਕਾਂ ਦੇ ਵਿੱਚ ਪਿਆਰ ਬੜਾ ਹੈ, ਸਾਰੇ ਹੀ ਧਰਮਾਂ ਦੇ ਲੋਕ ਆ ਜਿਹੜੇ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੇ ਨੇ। ਤੇ ਕਸ਼ਮੀਰੀ ਲੋਕਾਂ ਨੇ ਇਹ ਵੀ ਕਿਹਾ, ਜਿਹੜੀ ਗੱਲ ਜ਼ੋਰ ਦੇ ਕੇ ਕਿਹਾ ਕਿ ਚਾਹੇ ਉਹ ਪਾਕਿਸਤਾਨ ਦੇ ਲੀਡਰ ਨੇ, ਚਾਹੇ ਇੱਧਰਲੇ ਲੀਡਰ ਨੇ, ਜਦੋਂ ਉਹ ਪਰਮਾਣੂ ਬੰਬ ਵਰਤਣ ਦੀ ਗੱਲ ਕਰਦੇ ਆ ਕਿ ਪਰਮਾਣੂ ਚਲਾ ਦਿਆਂਗੇ, ਤਾਂ ਉਹ ਬੜੇ ਚਿੰਤਾ ਦੇ ਵਿੱਚ ਡੁੱਬ ਜਾਂਦੇ ਨੇ। ਉਹ ਕਹਿੰਦੇ ਨੇ ਕਿ ਜੇ ਕਿਤੇ ਹੁਣ ਪਰਮਾਣੂ ਬੰਬ ਚੱਲ ਗਿਆ ਖੁਦਾ ਨਾ ਖਾਸਤਾ ਗਲਤੀ ਨਾਲ, ਤਾਂ ਅੱਗੇ ਤਾਂ ਇੱਕ ਹੀਰੋਸ਼ੀਮਾ ਤੇ ਨਾਗਾਸਾਕੀ ਬਣਿਆ ਸੀ ਤੇ ਫਿਰ ਹਜ਼ਾਰਾਂ ਹੀਰੋਸ਼ੀਮਾ, ਹਜ਼ਾਰਾਂ ਨਾਗਾਸਾਕੀ ਬਣ ਜਾਣਗੇ, ਤਬਾਹੀ ਮੱਚ ਜਾਏਗੀ ਤੇ ਹਜ਼ਾਰਾਂ ਸਾਲ ਪਿੱਛੇ ਚਲੀ ਜਾਏਗੀ ਸਾਡੀ ਜਿਹੜੀ ਸੱਭਿਅਤਾ ਹੈਗੀ ਹੈ, ਸਾਡਾ ਜਿਹੜਾ ਦੇਸ਼ ਹੈ, ਸਾਡਾ ਜਿਹੜਾ ਇਲਾਕਾ ਹੈ। ਇਹ ਪ੍ਰਭਾਵਿਤ ਇਕੱਲਾ ਦੇਸ਼ ਨਹੀਂ ਹੋਣਾ, ਪਤਾ ਨਹੀਂ ਕਿੰਨੇ ਦੇਸ਼ ਪ੍ਰਭਾਵਿਤ ਹੋਣਗੇ ਇਹਦੇ ਵਿੱਚ। ਤੇ ਜਿਹੜੇ ਲੀਡਰ ਚਾਹੇ ਇੱਧਰਲੇ ਤੇ ਉੱਧਰਲੇ ਹੈ, ਉਹ ਪਰਮਾਣੂ ਬੰਬ ਵਰਤਣ ਦੀਆਂ ਜਿਹੜੀਆਂ ਧਮਕੀਆਂ ਦਿੰਦੇ ਇੱਕ ਦੂਜੇ ਨੂੰ, ਉਹਨਾਂ ਲਈ ਉਹ ਕਸ਼ਮੀਰੀ ਲੋਕ ਕਹਿੰਦੇ ਕਿ ਉਹਨਾਂ ਲਈ ਹੋਏਗਾ ਇਹ ਇਹ ਵੀ ਧਮਕੀਆਂ ਦਿਓ ਇੱਕ ਦੂਜੇ ਨੂੰ, ਇੰਜੋਏ ਕਰੋ, ਜਾਂ ਜੰਗ ਜਿਹੜੀ ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜੇ ਏਸੀ ਸਟੂਡੀਓਜ਼ ਦੇ ਵਿੱਚ ਬੈਠ ਕੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਉਹਨਾਂ ਲਈ ਇੰਜੋਇਮੈਂਟ ਹੋ ਸਕਦੀ ਹੈ ਲੜਾਈ, ਤੇ ਸਾਡੇ ਲਈ ਤੇ ਮੌਤ ਹੁੰਦੀ ਹੈ। ਤਾਂ ਇਸ ਮੌਤ ਤੋਂ ਅਸੀਂ ਤੰਗ ਆ ਚੁੱਕੇ ਹਾਂ, ਇਹੋ ਜਿਹੀ ਜ਼ਿੰਦਗੀ ਤੋਂ ਅਸੀਂ ਦੁਖੀ ਹਾਂ, ਇਸ ਜ਼ਿੰਦਗੀ ਤੋਂ ਸਾਡਾ ਛੁਟਕਾਰਾ ਹੋਣਾ ਚਾਹੀਦਾ ਹੈ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉੱਥੇ ਜਾ ਕੇ ਸਾਨੂੰ ਸੁਣਨ ਨੂੰ ਮਿਲੀਆਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਜੀਣਾ ਚਾਹੁੰਦੇ ਹਾਂ। ਉੱਥੇ ਇੱਕ ਮੁੰਡੇ ਨੇ ਕਿਹਾ, ਅਸੀਂ ਜੀਣਾ ਚਾਹੁੰਦੇ ਹਾਂ, ਅਮਨ ਨਾਲ ਜੀਣਾ ਚਾਹੁੰਦੇ ਹਾਂ, ਅਸੀਂ ਵੀ ਅਫਸਰ ਬਣਨਾ ਚਾਹੁੰਦੇ ਹਾਂ, ਪਰ ਸਾਨੂੰ ਮੌਤ ਮਿਲ ਰਹੀ ਹੈ, ਸਾਨੂੰ ਨਰਕ ਵਰਗੀ ਜ਼ਿੰਦਗੀ ਮਿਲ ਰਹੀ ਹੈ, ਸਾਡੀ ਸੁਰੱਖਿਆ ਕਰੋ, ਸੁਰੱਖਿਆ ਜ਼ਰੂਰੀ ਹੈ। ਇਸ ਤਰ੍ਹਾਂ ਦਾ ਜਿਹੜਾ ਹੈਗਾ ਬਿਰਤਾਂਤ ਅਸੀਂ ਆਪਣੇ ਕੰਨਾਂ ਦੇ ਨਾਲ ਉੱਥੇ ਜਾ ਕੇ ਸੁਣਿਆ। ਤੇ ਜਿਹੜਾ ਡੈਲੀਗੇਸ਼ਨ ਸੀ ਸਾਡਾ ਉਹਨੇ ਘਰ ਘਰ ਜਾ ਕੇ ਤਕਲੀਫਾਂ ਸੁਣੀਆਂ ਤੇ ਬਾਰ-ਬਾਰ ਸਾਨੂੰ ਉਹਨਾਂ ਲੋਕਾਂ ਨੇ ਇਹੀ ਕਿਹਾ ਕਿ ਸਾਡਾ ਦਰਦ ਲੋਕਾਂ ਨੂੰ ਸੁਣਾ ਦਿਓ। ਤਾਂ ਤੁਹਾਡੇ ਤੱਕ ਇਹ ਗੱਲ ਪਹੁੰਚਾਉਣ ਵਾਸਤੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਹੋਇਆ ਤੇ ਆਸ ਕਰਦਾ ਤੁਸੀਂ ਇਹ ਬਾਰਡਰ ਦੇ ਇਲਾਕੇ ਦੇ ਜਿਹੜੇ ਲੋਕ ਹੈ, ਉਹਨਾਂ ਦਾ ਦਰਦ, ਉਹਨਾਂ ਦੀ ਤਕਲੀਫ ਹੈ ਜਿਹੜੀ, ਇਹ ਹੋਰ ਲੋਕਾਂ ਤੱਕ ਭੇਜੋਗੇ ਕਿ ਬਾਰਡਰ ਦੇ ਵਿੱਚ ਵਸਣ ਵਾਲੇ ਜਿਹੜੇ ਲੋਕ ਹੁੰਦੇ ਆ, ਉਹ ਕਦੇ ਵੀ ਜੰਗ ਨਹੀਂ ਚਾਹੁੰਦੇ ਹੈਗੇ, ਉਹ ਜੰਗ ਨੂੰ ਨਫ਼ਰਤ ਕਰਦੇ ਆ, ਉਹ ਅਮਨ ਪਸੰਦ ਲੋਕ ਨੇ, ਉਹ ਅਮਨ ਚਾਹੁੰਦੇ, ਚਾਹੇ ਇੱਧਰਲੇ ਹੋਣ ਚਾਹੇ ਉੱਧਰਲੇ ਹੋਣ। ਤਾਂ ਇਹ ਕੁਛ ਲੀਡਰਾਂ, ਉਹਨਾਂ ਨੇ ਕਿਹਾ ਕਿ ਸਾਡੇ ਲੀਡਰਾਂ ਨੂੰ ਜਦੋਂ ਕਦੇ ਗੁੱਸਾ ਚੜ੍ਹਦਾ ਹੈ ਜਾਂ ਫਿਰ ਕਦੇ ਖੁਸ਼ੀ ਚੜ੍ਹਦੀ ਹੈ ਤੇ ਬੰਬ ਚਲਾਉਂਦੇ ਨੇ ਹਮੇਸ਼ਾ ਹੀ, ਤੇ ਉਹਨਾਂ ਦੀ ਖੁਸ਼ੀ ਵੀ ਸਾਨੂੰ ਤਾਂ ਮਹਿੰਗੀ ਪੈ ਜਾਂਦੀ ਹੈ ਤੇ ਉਹਨਾਂ ਦਾ ਗੁੱਸਾ ਵੀ ਸਾਨੂੰ ਮਹਿੰਗਾ ਪੈਂਦਾ ਹੈ। ਅਸੀਂ ਉੱਜੜ ਜਾਂਦੇ ਹਾਂ, ਅਸੀਂ ਤਬਾਹ ਹੋ ਜਾਂਦੇ ਹਾਂ, ਸਾਨੂੰ ਮਰਨਾ ਪੈਂਦਾ ਹੈ। ਇਸ ਕਰਕੇ ਉਹਨਾਂ ਨੇ ਲੀਡਰਾਂ ਨੂੰ ਵੀ ਅਪੀਲ ਕੀਤੀ, ਲੋਕਾਂ ਨੂੰ ਵੀ ਅਪੀਲ ਕੀਤੀ ਕਿ ਹਰ ਕੀਮਤ ਦੇ ਉੱਤੇ ਅਮਨ ਹੋਣਾ ਚਾਹੀਦਾ ਹੈ, ਜੰਗ ਨਹੀਂ ਹੋਣੀ ਚਾਹੀਦੀ। ਇਹ ਉਹਨਾਂ ਕਸ਼ਮੀਰੀ ਲੋਕਾਂ ਦਾ ਤੇ ਬਾਰਡਰ ਦੇ ਇਲਾਕੇ ਦੇ ਲੋਕਾਂ ਦਾ ਇਹ ਸੁਨੇਹਾ ਸੀ ਜਿਹੜਾ ਮੈਂ ਤੁਹਾਡੇ ਤੱਕ ਲਾਇਆ। ਆਸ ਕਰਦਾ ਇਹਨੂੰ ਤੁਸੀਂ ਹੋਰ ਲੋਕਾਂ ਤੱਕ ਜ਼ਰੂਰ ਵੰਡੋਗੇ, ਭੇਜੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।